ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ, ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਬੀਬੀ ਕੁੜੀ ਦੇ ਬਾਰ ਨੀ ਬੰਬੀਹਾ ਬੋਲੇ, ਬੀਬੀ ਕੁੜੀ ਦੇ ਬਾਰ ਨੀ ਬੰਬੀਹਾ ਬੋਲੇ। ਬੰਬੀਹੇ ਨੂੰ ਲੱਗੀਆਂ ਤਾਰਾਂ, ਇੱਥੇ ਖੜੀਆਂ ਵੇਖਣ ਨਾਰਾਂ ਨੀ ਬੰਬੀਹਾ ਬੋਲੇ। ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ, ਬੀਬੀ ਕੁੜੀ ਦੇ ਬਾਰ ਨੀ ਬੰਬੀਹਾ ਬੋਲੇ, ਬੀਬੀ ਕੁੜੀ ਦੇ ਬਾਰ ਨੀ ਬੰਬੀਹਾ ਬੋਲੇ। ਬੰਬੀਹੇ ਨੂੰ ਲੱਗੇ ਲਾਚੇ, ਖੜੇ ਦੇਖਣ ਕੁੜੀ ਦੇ ਚਾਚੇ ਨੀ ਬੰਬੀਹਾ ਬੋਲੇ। ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ, ਬੀਬੀ ਕੁੜੀ ਦੇ ਬਾਰ ਨੀ ਬੰਬੀਹਾ ਬੋਲੇ। ਬੰਬੀਹੇ ਨੂੰ ਲੱਗੀਆਂ ਟਾਕੀਆਂ, ਖੜੀਆਂ ਵੇਖਣ ਕੁੜੀ ਦੀਆਂ ਚਾਚੀਆਂ ਨੀ ਬੰਬੀਹਾ ਬੋਲੇ। ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ, ਬੀਬੀ ਕੁੜੀ ਦੇ ਬਾਰ ਨੀ ਬੰਬੀਹਾ ਬੋਲੇ। ਬੰਬੀਹੇ ਦੇ ਸੋਹਣੇ ਸੋਹਣੇ ਪੈਰ, ਇਹਨੂੰ ਹੋ ਗਿਆ ਸਿਖਰ ਦੁਪਹਿਰ ਨੀ ਬੰਬੀਹਾ ਬੋਲੇ। ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ, ਬੀਬੀ ਕੁੜੀ ਦੇ ਬਾਰ ਨੀ ਬੰਬੀਹਾ ਬੋਲੇ, ਬੀਬੀ ਕੁੜੀ ਦੇ ਬਾਰ ਨੀ ਬੰਬੀਹਾ ਬੋਲੇ। ਖੜੋਤੀ ਕੁੜੀਏ ਵੜ ਜਾ ਅੰਦਰ, ਸਿਖਰ ਦੁਪਹਿਰੇ ਆ ਗਿਆ ਤੇਰਾ ਪਤੰਦਰ ਨੀ ਬੰਬੀਹਾ ਬੋਲੇ। ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ, ਬੀਬੀ ਕੁੜੀ ਦੇ ਬਾਰ ਨੀ ਬੰਬੀਹਾ ਬੋਲੇ। ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ, ਬੀਬੀ ਕੁੜੀ ਦੇ ਬਾਰ ਨੀ ਬੰਬੀਹਾ ਬੋਲੇ।